guru gobind Singh Sahib ji ਦੇ ਉਹ ਪੰਜ ਮੁਰੀਦ ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਮਾਛੀਵਾੜਾ ਤੋਂ takhtupura ਤੀਕ 100 ਕਿਲੋਮੀਟਰ ਤੋਂ ਵੱਧ ਪੈਂਡਾ ਤੈਅ ਕਰਕੇ ਸੁਰੱਖਿਅਤ ਪਹੁੰਚਾਇਆ ਸੀ। ਕਾਜ਼ੀ ਚਿਰਾਗਦੀਨ, ਇਨਾਇਤ ਅਲੀ ਨੂਰਪੁਰ, ਕਾਜ਼ੀ ਪੀਰ ਮੁਹੰਮਦ ਸਲੋਹ, ਸੁਬੇਗ shah ਹਲਵਾਰਾ ਅਤੇ ਹਸਨ ਅਲੀ ਮੋਠੂ ਮਾਜਰਾ। ਆਵਾਜ਼ Gurjant Singh rupowali। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਜ਼ੀ ਚਿਰਾਗਦੀਨ ਪਿੰਡ ਅਜਨੇਰ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਦਾ ਵਾਸੀ ਸੀ। ਇਹ ਪਿੰਡ ਮਾਛੀਵਾੜਾ ਤੋਂ ਤਕਰੀਬਨ 20 ਕਿਲੋਮੀਟਰ ਦੂਰ ਹੈ। ਗੁਰੂ ਗੋਬਿੰਦ ਸਿੰਘ bhai nabi khan ਤੇ bhai gani khan ਦੀ ਮਦਦ ਨਾਲ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਕੇ ਦਿਨ ਦੇ ਤੜਕੇ ਵੇਲੇ ਮਾਛੀਵਾੜਾ ਪੁੱਜੇ ਸਨ। ਉੱਥੇ ਉਹਨਾਂ ਦਾ ਪਹਿਲਾ ਪੜਾਅ bhai ਪੰਜਾਬੇ ਦਾ ਬਾਗ ਸੀ। ਰਾਤ ਵੇਲੇ ਉਹ ਜੀਵਨ Singh ਦੇ ਘਰ ਚਲੇ ਗਏ ਸਨ ਤੇ ਉਸ ਦੇ ਚੁਬਾਰੇ ਵਿੱਚ ਨਿਵਾਸ ਕੀਤਾ ਸੀ। ਇਸ ਮਗਰੋਂ bhai nabi khan Ajner ਇਸ ਕਾਜ਼ੀ ਚਿਰਾਗਦੀਨ ਦੇ ਕੋਲ ਗਿਆ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਹਾਲ ਬਿਆਨ ਕੀਤਾ ਸੀ। ਕਾਜ਼ੀ ਗੁਰੂ ਜੀ ਦਾ ਸਾਧਕ ਤੇ murid ਸੀ। ਉਹਨਾਂ ਨੇ ਸਲਾਹ ਬਣਾਈ ਕਿ ਗੁਰੂ ਸਾਹਿਬ ਨੂੰ ਮਾਛੀਵਾੜੇ ਵਿੱਚੋਂ ਕੱਢ ਕੇ ਪਹਿਲਾਂ ਅਜਨੇਰ ਲਿਆਂਦਾ ਜਾਵੇ ਅਤੇ ਇਸ ਮਗਰੋਂ ਦੀਨਾ ਕਾਂਗੜ ਵਿੱਚ ਪਹੁੰਚਾਇਆ ਜਾਵੇ। ਕਾਜ਼ੀ ਚਿਰਾਗਦੀਨ ਦਾ ਸਾਰੇ ਪਾਸੇ ਬਹੁਤ ਨਾਮ ਸੀ, ਸਤਿਕਾਰ ਸੀ। ਉਸ ਨੇ ਆਪਣੇ ਬਹੁਤ ਵਫਾਦਾਰ ਚਾਰ ਸਾਥੀਆਂ ਨੂੰ ਮਾਛੀਵਾੜਾ ਬੁਲਾ ਲਿਆ। ਇਹ ਚਾਰ ਸਨ ਇਨਾਇਤ ਅਲੀ ਨੂਰਪੁਰ, ਕਾਜ਼ੀ ਪੀਰ ਮੁਹੰਮਦ ਸਲੋਹ, ਸੁਬੇਗ shah ਹਲਵਾਰਾ ਅਤੇ ਹਸਨ ਅਲੀ ਮੋਠੂ ਮਾਜਰਾ। ਇਹ ਸਾਰੇ ਮਾਛੀਵਾੜਾ ਪੁੱਜ ਗਏ। ਇਸ ਦੌਰਾਨ ਗੁਰੂ ਜੀ 3 ਦਿਨ bhai ਜੀਵਨ Singh ਦੇ ਚੁਬਾਰੇ ਵਿੱਚ ਹੀ ਰਹੇ। ਗੁਰੂ ਸਾਹਿਬ ਮੁਸਲਮਾਨਾਂ ਦੇ ਪੀਰਾਂ ਵਾਲੇ ਕੱਪੜੇ, ਨੀਲ ਬਸਤਰ ਪਹਿਨ ਕੇ ਕਾਜ਼ੀ ਚਿਰਾਗਦੀਨ ਤੇ ਉਸ ਦੇ ਸਾਥੀ ਚਾਰ ਮੁਰੀਦਾਂ ਨਾਲ ਮਾਛੀਵਾੜਾ ਤੋਂ ਦੀਨਾ ਕਾਂਗੜ ਵੱਲ ਜਾਣ ਵਾਸਤੇ ਚੱਲ ਪਏ। ਉਹਨਾਂ ਨੇ ਸਿੱਧਾ ਰਸਤਾ ਨਹੀਂ ਲਿਆ, ਬਲਕਿ ਵਿੱਚੋਂ ਵਿੱਚ ਹੁੰਦੇ ਹੋਏ ਗੜ੍ਹੀ ਤਰਖਾਣਾ, ਘੁੰਗਰਾਲੀ, ਮਾਨੂਪੁਰ ਤੇ ਭੜੀ ਵਿੱਚੋਂ ਲੰਘਦੇ ਹੋਏ ਉਹ ਅਜਨੇਰ ਪੁੱਜੇ ਅਤੇ ਕਾਜ਼ੀ ਚਿਰਾਗਦੀਨ shah ਦੇ ਮਹਿਮਾਨ ਬਣੇ। ਉਸ ਰਾਤ ਆਪ ਅਜਨੇਰ ਪਿੰਡ ਵਿੱਚ ਹੀ ਰਹੇ ਸਨ। ਕਾਜ਼ੀ ਚਿਰਾਗਦੀਨ ਅਤੇ ਚਾਰ murid ਇਨਾਇਤ ਅਲੀ ਨੂਰਪੁਰ, ਕਾਜ਼ੀ ਪੀਰ ਮੁਹੰਮਦ ਸਲੋਹ, ਸੁਬੇਗ shah ਹਲਵਾਰਾ ਅਤੇ ਹਸਨ ਅਲੀ ਮੋਠੂ ਮਾਜਰਾ ਗੁਰੂ ਜੀ ਨੂੰ ਪਲੰਘ ਤੇ ਬਿਠਾ ਕੇ ਅੱਗੇ ਨੂੰ ਚੱਲ ਪਏ। ਇਸ ਵਾਰ ਵੀ ਸਿੱਧੇ ਰਸਤੇ ਪੈਣ ਦੀ ਬਜਾਏ ਵਿੱਚੋਂ ਵਿੱਚ ਹੁੰਦੇ ਹੋਏ ਮਲਕਪੁਰ ਲੱਲ, ਹੁਣ ਮੌਜੂਦਾ ਨਾਮ ਲੱਲ kalan, ਕਟਾਣੀ, ਮੌਜੂਦਾ ਨਾਮ ਕਟਾਣੀ kalan, ਰਾਮਪੁਰ ਹੁੰਦੇ ਹੋਏ ਤੇ 31 ਕਿਲੋਮੀਟਰ ਦੂਰ ਦੁਰਾਹਾ ਪੁੱਜੇ ਅਤੇ ਰਾਤ ਉੱਥੇ ਸਰਾਂ ਵਿੱਚ ਹੀ ਬਿਤਾਈ।
ਇਸ ਸਰਾਂ ਦੇ ਇੱਕ ਸਿਰੇ ਤੇ ਗੁਰੂ ਸਾਹਿਬ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੋਂ ਚੱਲ ਕੇ ਆਪ ਕਨੇਚ ਤੇ ਹੋਰ ਪਿੰਡਾਂ ਵਿੱਚੋਂ ਦੀ ਹੁੰਦੇ ਹੋਏ 20 ਕਿਲੋਮੀਟਰ ਦੂਰ ਆਲਮਗੀਰ ਪਹੁੰਚੇ। ਇੱਕ ਰਾਤ ਇੱਥੇ ਰਹਿਣ ਮਗਰੋਂ 20 ਕਿਲੋਮੀਟਰ ਦੂਰ ਮੋਹੀ ਪਿੰਡ ਵੱਲ ਚਲੇ ਗਏ। ਰਾਤ ਮੋਹੀ ਵਿੱਚ ਰਹਿਣ ਮਗਰੋਂ 13 ਕਿਲੋਮੀਟਰ ਦੂਰ ਹੇਰਾਂ ਪਿੰਡ ਜਾ ਪੁੱਜੇ। ਇੱਥੋਂ ਚੱਲ ਕੇ 12 ਕਿਲੋਮੀਟਰ ਦੂਰ ਪਿੰਡ ਲੰਮੇ ਜੱਟਪੁਰਾ ਬਿਤਾਈ ਸੀ, ਜਿੱਥੇ ਰਾਏਪੁਰ ਦਾ ਨਵਾਬ ਰਾਏ ਕੱਲਾ ਆਪ ਜੀ ਨੂੰ ਮਿਲਣ ਆਇਆ। ਉਸ ਨੇ ਆਪਣੇ ਸਾਥੀ ਨੂਰਾ ਮਾਹੀ ਨੂੰ ਸਰਹੰਦ ਭੇਜ ਕੇ ਮਾਤਾ ਗੁਜਰ ਕੌਰ ਜੀ ਅਤੇ ਬੱਚਿਆਂ ਦੀ ਸ਼ਹੀਦੀ ਅਤੇ ਉਹਨਾਂ ਦੇ ਅੰਤਮ ਸੰਸਕਾਰ ਕੀਤੇ ਜਾਣ ਦੀ ਖਬਰ ਦੀ ਤਸਦੀਕ ਕਰਵਾਈ ਸੀ। ਦੋ ਰਾਤ ਇੱਥੇ ਰਹਿਣ ਮਗਰੋਂ ਇੱਥੋਂ ਚੱਲ ਕੇ ਗੁਰੂ ਜੀ 24 ਕਿਲੋਮੀਟਰ ਦੂਰ takhtupura ਪੁੱਜੇ ਸਨ। ਇੱਥੇ ਆਪ ਜੀ ਨੇ ਕਾਜੀ ਚਿਰਾਗਦੀਨ ਅਤੇ ਬਾਕੀ ਚਾਰ ਮੁਰੀਦਾਂ ਦਾ ਸ਼ੁਕਰੀਆ ਅਦਾ ਕੀਤਾ ਅਤੇ ਉਹਨਾਂ ਨੂੰ ਅਲਵਿਦਾ ਆਖੀ ਅਤੇ ਆਪ ਘੋੜੇ ਤੇ ਸਵਾਰ ਹੋ ਕੇ ਅੱਗੇ ਨੂੰ ਚੱਲ ਪਏ। ਸਿੱਖ ਪੰਥ ਕਾਜੀ ਚਿਰਾਗਦੀਨ ਅਤੇ ਉਸ ਦੇ ਚਾਰ ਸਾਥੀਆਂ ਦਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ। ਅਜਨੇਰ ਵਿੱਚ ਕਾਜੀ ਚਿਰਾਗਦੀਨ ਦਾ ਮਜ਼ਾਰ ਅੱਜ ਵੀ ਕਾਇਮ ਹੈ। ਅਜਨੇਰ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਆਵਾਜ਼ Gurjant Singh rupowali। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।